ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਨੇ। ਕਈ ਭੈਣ ਭਰਾ ਕਹਿੰਦੇ ਆ ਨਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਚਾਰੇ ਪਾਸਿਆਂ ਤੋਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੇ ਸਾਨੂੰ ਘੇਰਾ ਪਾ ਰੱਖਿਆ ਹੈ। ਘਰ ਵਿੱਚ ਗਰੀਬੀ ਆ, ਕਲੇਸ਼ ਆ, ਦੁੱਖ ਰੋਗ ਆ, ਕੁਝ ਵੀ ਸਮਝ ਨਹੀਂ ਲੱਗਦੀ ਵੀ ਇਹ ਸਾਰੀਆਂ ਪਰੇਸ਼ਾਨੀਆਂ ਤੋਂ ਕਿੰਜ ਛੁਟਕਾਰਾ ਪਾਈਏ। ਕਹਿੰਦੇ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਸੋਚਦਿਆਂ ਸੋਚਦਿਆਂ ਲੰਘ ਜਾਂਦੀ ਆ, ਪਰ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਮਿਲ ਰਿਹਾ। ਤਾਂ ਇੱਥੇ ਮਹਾਂਪੁਰਖ ਜੀ ਹਮੇਸ਼ਾ ਹੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਦੁੱਖ ਤਕਲੀਫ ਆਉਂਦੀ ਆ, ਕੋਈ ਵੀ ਚਿੰਤਾ ਦੀ ਘੜੀ ਆਉਂਦੀ ਆ, ਤਾਂ ਉੱਥੇ ਚਿੰਤਾ ਨਹੀਂ ਕਰਨੀ, ਕਿਉਂਕਿ ਕਿਸੇ ਵੀ ਮੁਸ਼ਕਲ ਦਾ ਚਿੰਤਾ ਹੱਲ ਨਹੀਂ ਆ। ਚਿੰਤਾ ਆਪਾਂ ਜਿੰਨੀ ਮਰਜ਼ੀ ਕਰ ਲਈਏ, ਸਾਨੂੰ ਹਾਸਲ ਕੁਝ ਨਹੀਂ ਹੋਣਾ, ਸਾਡੇ ਪੱਲੇ ਕੁਝ ਨਹੀਂ ਪੈਣਾ। ਚਿੰਤਾ ਕਰਨ ਦੇ ਨਾਲ ਸਾਡੀਆਂ ਦੁੱਖ ਤਕਲੀਫਾਂ ਹੋਰ ਵੱਧਦੀਆਂ ਨੇ, ਕਿਉਂਕਿ ਜਦੋਂ ਕੋਈ ਮਨੁੱਖ ਕਿਸੇ ਵੀ ਗੱਲ ਦੀ ਚਿੰਤਾ ਲਾ ਲੈਂਦਾ ਹੈ, ਚਿੰਤਾ ਕਰਨ ਲੱਗ ਜਾਂਦਾ ਹੈ, ਤਾਂ ਚਿੰਤਾ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਆ। ਇੱਕ ਤਾਂ ਬਾਹਰੀ ਦੁੱਖ ਰੋਗ, ਉੱਪਰੋਂ ਉਸ ਬੰਦੇ ਨੂੰ ਅੰਦਰੋਂ ਵੀ ਕਈ ਪ੍ਰਕਾਰ ਦੇ ਦੁੱਖ ਰੋਗ ਲੱਗ ਜਾਂਦੇ, ਉਹਦਾ ਸਰੀਰ ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ ਏ। ਇਸ ਕਰਕੇ ਚਿੰਤਾ ਤਾਂ ਕਿਸੇ ਵੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਨਹੀਂ ਆ। ਮਹਾਂਪੁਰਖ ਜੀ ਕਹਿੰਦੇ ਚਿੰਤਾ ਕਰਨ ਦੀ ਬਜਾਏ ਚਿੰਤਨ ਕਰਨਾ ਹੈ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਆ ਨਾ, ਗੁਰਬਾਣੀ ਦਾ ਇਹ ਪਾਠ ਕਰਨਾ ਹੈ। ਤਾਂ ਦੇਖਣਾ ਜਦੋਂ ਹੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਾਡੀਆਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦਾ ਹੱਲ ਜ਼ਰੂਰ ਦੱਸਦੇ ਆ। ਚਾਰੇ ਪਾਸਿਆਂ ਤੋਂ ਵੀ ਰਸਤੇ ਬੰਦ ਹੋ ਜਾਣ, ਕੁਝ ਵੀ ਸਮਝ ਦੇ ਵਿੱਚ ਨਾ ਆਵੇ, ਤਾਂ ਗੁਰਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਰੇ ਹੀ ਰਸਤੇ ਸਾਫ਼-ਸਾਫ਼ ਕਰ ਦਿੰਦੇ ਨੇ। ਉਹ ਰਸਤੇ ਸਾਨੂੰ ਸਾਫ਼ ਸਪਸ਼ਟ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਆ ਨਾ, ਸਾਡਾ ਮਨ ਸ਼ਾਂਤ ਹੁੰਦਾ ਹੈ। ਸ਼ਾਂਤ ਮਨ ਹੀ ਸਹੀ ਫੈਸਲਾ ਕਰ ਸਕਦਾ ਹੈ। ਤਾਂ ਇੱਥੇ ਮਹਾਂਪੁਰਖ ਜੀ ਕੁਝ ਗੱਲਾਂ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਆ, ਜੇਕਰ ਉਹ ਦੁੱਖ ਰੋਗ ਸਰੀਰਕ ਤੌਰ ਤੇ ਆ, ਭਾਵ ਕਿ ਸਾਡੇ ਸਰੀਰ ਨੂੰ ਕੋਈ ਦੁੱਖ ਲੱਗ ਗਿਆ ਹੈ, ਕੋਈ ਰੋਗ ਲੱਗ ਗਿਆ ਹੈ, ਤਾਂ ਮਹਾਂਪੁਰਖ ਜੀ ਕਹਿੰਦੇ ਆਪਣੇ ਘਰ ਦੇ ਵਿੱਚ ਵੱਧ ਤੋਂ ਵੱਧ sukhmanisahib ਜੀ ਦੀ ਬਾਣੀ ਪੜ੍ਹੋ। ਜਿੰਨਾ ਹੋ ਸਕੇ sukhmanisahib ਜੀ ਦਾ ਪਾਠ ਕਰੋ ਜਾਂ ਫਿਰ ਸੁਣ ਲਓ। ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖੋ। ਜਿਉਂ-ਜਿਉਂ ਘਰ ਦੇ ਵਿੱਚ sukhmanisahib ਜੀ ਦੀ ਬਾਣੀ ਚੱਲੇਗੀ, ਤਿਉਂ-ਤਿਉਂ ਸਾਡੇ ਸਰੀਰਕ ਦੁੱਖ ਰੋਗ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਹ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਸੁਝਾਅ ਦਿੰਦੇ ਨੇ ਕਿ ਚਿੰਤਾ ਕਰਨ ਦੀ ਜਗ੍ਹਾ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ। ਅਤੇ ਜੇਕਰ ਕਿਸੇ ਦੇ ਚੱਲਦੇ ਹੋਏ ਕੰਮਾਂ ਦੇ ਵਿੱਚ ਕੋਈ ਵੀ ਵਿਗਾੜ ਪੈ ਜਾਂਦਾ ਹੈ, ਚਲਦੇ ਚਲਦੇ ਕੰਮ ਰੁਕ ਜਾਂਦੇ ਆ ਜਾਂ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ, ਤਾਂ ਕੁਝ ਲੋਕ ਇੱਥੇ ਵੀ ਵਹਿਮ ਭਰਮ ਕਰ ਲੈਂਦੇ ਆ ਵੀ ਸਾਡੇ ਕੰਮ ਨੂੰ ਕਿਸੇ ਨੇ ਨਜ਼ਰ ਲਗਾ ਦਿੱਤੀ ਆ, ਸਾਡੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਏ। ਇੱਥੇ ਵੀ ਮਹਾਂਪੁਰਖ ਜੀ ਕਹਿੰਦੇ ਭਾਈ ਗੁਰਬਾਣੀ ਦਾ ਪਾਠ ਕਰਨ ਵਾਲਿਆਂ ਨੇ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਕਰਨਾ ਕਿ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਏ, ਕਿਉਂਕਿ ਜੇਕਰ guru ਦੇ ਲੜ ਲੱਗੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਭਾਵੇਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਤੁਹਾਡਾ ਮਾੜਾ ਕਰਨਾ ਤਾਂ ਦੂਰ ਦੀ ਗੱਲ, ਜੇਕਰ ਕੋਈ ਮਾੜਾ ਸੋਚੇਗਾ ਨਾ ਤਾਂ ਵੀ ਉਹਦੇ ਉੱਪਰ ਉਲਟਾ ਪਵੇਗਾ। ਇਹ ਤਾਂ ਹਰ ਬੰਦੇ ਦੇ ਲਈ ਇਹ ਗੱਲ ਲਾਗੂ ਹੁੰਦੀ ਹੈ ਕਿ ਜਦੋਂ ਆਪਾਂ ਕਿਸੇ ਦੇ ਲਈ ਮਾੜਾ ਸੋਚਦੇ ਹਾਂ ਜਾਂ ਕਿਸੇ ਦਾ ਮਾੜਾ ਕਰਦੇ ਹਾਂ ਨਾ, ਉਹ ਸਾਡੇ ਵੱਲੋਂ ਮਾੜਾ ਸੋਚਿਆ, ਮਾੜਾ ਕਰਨਾ ਸਾਨੂੰ ਚਾਰ ਗੁਣਾ ਵੱਧ ਫਲ ਮਿਲਦਾ ਹੈ। ਇਸੇ ਕਰਕੇ ਸਾਨੂੰ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਜਾਂਦਾ ਹੈ। ਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਕੰਮਾਂ ਕਾਰਾਂ ਦੇ ਵਿੱਚ ਕੋਈ ਵੀ ਵਿਗਾੜ ਪੈਂਦਾ ਹੈ, ਵੱਧ ਤੋਂ ਵੱਧ japji sahib ਜੀ ਦੀ ਬਾਣੀ ਪੜ੍ਹੋ, ਨਾਲ ਪੂਰਾ ਆਨੰਦ ਸਾਹਿਬ ਜੀ ਦਾ ਪਾਠ ਕਰੋ। ਜੇ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਆ, ਭਾਵ ਕਿ ਆਪਾਂ ਨਵਾਂ ਕੰਮ ਕਰਨ ਜਾ ਰਹੇ ਹਾਂ, ਮਹਾਂਪੁਰਖ ਜੀ ਕਹਿੰਦੇ ਪਹਿਲਾਂ ਢਾਈ ਸੌ japji sahib ਜੀ ਦੇ ਪਾਠ ਕਰ ਲਓ। ਢਾਈ ਸੌ japji sahib ਜੀ ਦੇ ਪਾਠ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਆਪਣੇ ਕੰਮ ਦੀ ਸ਼ੁਰੂਆਤ ਕਰੋ। ਅਤੇ ਹਰ ਰੋਜ਼ ਜਦੋਂ ਵੀ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰਨਾ ਹੈ, ਕਿਸੇ ਦੀ ਦੁਕਾਨਦਾਰੀ ਆ, ਕੋਈ ਦਫ਼ਤਰ ਦੇ ਵਿੱਚ ਬੈਠਦਾ ਏ, ਭੈਣਾਂ ਬੀਬੀਆਂ ਨੇ ਉਹ ਆਪਣੀ ਰਸੋਈ ਦਾ ਕੰਮ ਕਰਦੀਆਂ ਨੇ, ਸਭ ਦੇ ਲਈ ਹੁਕਮ ਆ ਕਿ ਜੋ ਵੀ ਤੁਹਾਡੀ ਕਿਰਤ ਆ, ਆਪਣੀ ਕਿਰਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਹੀ ਅਸੀਂ ਸ਼ੁਕਰਾਨਾ ਕਰਦੇ ਆ ਨਾ, ਓਨਾ ਹੀ ਸਾਡੇ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਪੈਂਦੀਆਂ ਨੇ। ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਵਾਲੇ ਖਾਲੀ ਰਹਿ ਜਾਂਦੇ ਨੇ, ਪਰ ਜੋ ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਮਿਹਰਬਾਨ ਹੁੰਦੇ ਨੇ। ਪੂਰੀ ਕੁਦਰਤ, ਪੂਰੀ ਕਾਇਨਾਤ ਉਹਨਾਂ ਦੇ ਉੱਤੇ ਮਿਹਰਬਾਨ ਹੁੰਦੀ ਹੈ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਨੇ। ਸ਼ੁਕਰਾਨਾ ਆਪਾਂ ਰੋਜ਼ ਸਵੇਰੇ ਉੱਠਦਿਆਂ ਸਾਰ ਵੀ ਕਰਨਾ ਹੈ। ਜੇਕਰ ਘਰ ਦੇ ਵਿੱਚ ਬਹੁਤ ਗਰੀਬੀ ਆ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਇਹ ਸੋਹਣੇ ਸਰੀਰ ਦੇ ਲਈ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਤੁਸੀਂ ਜੋ ਮੈਨੂੰ ਸੋਹਣਾ ਸਰੀਰ ਦਿੱਤਾ ਹੈ ਨਾ, ਇਹਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਮੈਂ ਆਪਣੇ ਕੰਮਾਂ ਦੇ ਲਈ ਕਿਸੇ ਦਾ ਮੁਹਤਾਜ ਨਹੀਂ ਆ। ਗਰੀਬੀ ਦਾ ਕੀ ਆ, ਜੇ ਮੇਰੇ ਹੱਡ ਪੈਰ ਅੰਗ ਪੈਰ ਸਹੀ ਸਲਾਮਤ ਆ ਤਾਂ ਮੈਂ ਕੰਮ ਕਰਕੇ ਗਰੀਬੀ ਦੂਰ ਕਰ ਲਵਾਂਗਾ।
ਕਿਉਂਕਿ ਇਹ ਅੰਗ ਪੈਰ, ਇਹ ਸੋਹਣਾ ਦਿਮਾਗ ਇਸੇ ਕਰਕੇ ਹੀ ਸਾਨੂੰ ਮਿਲਿਆ ਹੈ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰ ਸਕੀਏ। ਸਿਆਣੇ ਕਹਿੰਦੇ ਨਹੀਂ, ਪੈਸਾ ਹੱਥਾਂ ਦੀ ਮੈਲ ਆ, ਜਿੰਨੀ ਮਿਹਨਤ ਕਰਾਂਗੇ ਉਨਾ ਹੀ ਪੈਸਾ ਕਮਾਉਂਦੇ ਜਾਵਾਂਗੇ। ਤਾਂ ਘਰ ਦੀ ਗਰੀਬੀ ਕਰਕੇ ਤਾਂ ਕਦੇ ਵੀ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ। ਇਹ ਸ਼ਿਕਵਾ ਕਰਨਾ ਹੈ ਤਾਂ ਆਪਣੇ ਆਪ ਦੇ ਨਾਲ ਕਰੀਏ, ਕਿਉਂਕਿ ਜੇਕਰ ਅਸੀਂ ਮਿਹਨਤੀ ਹਾਂ ਤਾਂ ਮਿਹਨਤੀ ਬੰਦਾ ਕਿਤੇ ਵੀ ਚਲੇ ਜਾਵੇ ਉਹ ਭੁੱਖਾ ਨਹੀਂ ਮਰਦਾ। ਮਿਹਨਤੀ ਬੰਦੇ ਨੇ ਆਪਣੇ ਮਿਹਨਤ ਦੀ ਕਮਾਈ ਖਾਣੀ ਆ, ਉਹ ਕਿਤੇ ਵੀ ਮਿਹਨਤ ਕਰੇਗਾ, ਕਿਤੇ ਵੀ ਕੰਮ ਧੰਦਾ ਕਰ ਲਏਗਾ। ਮਿਹਨਤੀ ਬੰਦਾ ਕਦੇ ਵੀ ਕੰਮ ਨੂੰ ਛੋਟਾ ਜਾਂ ਵੱਡਾ ਸਮਝ ਕੇ ਨਹੀਂ ਕਰਦਾ, ਉਹਦੇ ਲਈ ਕੰਮ ਬੰਦਗੀ ਆ। ਅਤੇ ਜੋ ਮਨੁੱਖ ਆਪਣੇ ਕੰਮ ਨੂੰ, ਆਪਣੀ ਕਿਰਤ ਨੂੰ ਬੰਦਗੀ ਸਮਝ ਕੇ ਕਰਦੇ ਆ, ਉਹਨਾਂ ਦੀਆਂ ਕਿਰਤ ਕਮਾਈਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਬਹੁਤ ਵਾਧਾ ਪਾਉਂਦੇ ਨੇ। ਕਦੇ ਵੀ ਆਪਣੀ ਕਿਰਤ ਕਮਾਈ ਦੇ ਵਿੱਚ ਨੁਕਸ ਨਹੀਂ ਕੱਢਣੇ, ਕਦੇ ਵੀ ਆਪਣੇ ਕੰਮ ਧੰਦੇ ਨੂੰ ਮਾੜਾ ਨਹੀਂ ਕਹਿਣਾ। ਮਾਲਕ ਦਾ ਸ਼ੁਕਰਾਨਾ ਕਰਕੇ ਆਪਣਾ ਕੰਮ ਸ਼ੁਰੂ ਕਰਨਾ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਆ, ਉਹ ਤਾਂ ਕਰਨਾ ਹੀ ਕਰਨਾ ਹੈ। ਜਦੋਂ ਕੰਮ ਧੰਦਾ ਸ਼ੁਰੂ ਕਰਨਾ ਹੈ ਨਾ, ਮਹਾਂਪੁਰਖ ਜੀ ਕਹਿੰਦੇ ਪਹਿਲੀ ਗੱਲ ਤਾਂ ਸਾਨੂੰ ਉਦੋਂ ਵੀ japji sahib ਜੀ ਦੀ ਬਾਣੀ ਪੜ੍ਹ ਕੇ ਫਿਰ ਕੰਮ ਨੂੰ ਹੱਥ ਪਾਉਣਾ ਚਾਹੀਦਾ। ਜੇ japji sahib ਜੀ ਦਾ ਪਾਠ ਨਹੀਂ ਕਰ ਸਕਦੇ ਤਾਂ mool manter ਜੀ ਦਾ ਜਾਪ ਕਰਕੇ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਭਾਵ ਕਿ ਸ਼ੁਕਰਾਨਾ ਕਰਕੇ ਫਿਰ ਆਪਣੀ ਗੱਦੀ ਤੇ ਬੈਠਣਾ, ਫਿਰ ਆਪਣੇ ਕੰਮਕਾਰ ਨੂੰ ਕਰਨਾ ਸ਼ੁਰੂ ਕਰਨਾ। ਜੋ ਵੀ ਗੱਲਾਂ ਗੁਰਮੁਖ ਪਿਆਰੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਸਮਝਾਉਂਦੇ ਨੇ, ਬਹੁਤ ਕੰਮ ਆਉਂਦੀਆਂ ਨੇ। ਇਸੇ ਕਰਕੇ ਤਾਂ ਕਿਹਾ ਜਾਂਦਾ ਕਿ ਭਾਈ ਰੋਜ਼ ਸਤ ਸੰਗਤ ਕਰੋ। ਜਦੋਂ ਆਪਾਂ ਸਤ ਸੰਗਤ ਵਿੱਚ ਜਾਂਦੇ ਹਾਂ ਤਾਂ guru ਦਾ ਉਪਦੇਸ਼ ਸਾਨੂੰ ਸਮਝਾਇਆ ਜਾਂਦਾ ਹੈ, ਫਿਰ ਸਾਨੂੰ ਸਮਝ ਦੇ ਵਿੱਚ ਆਉਂਦੀ ਹੈ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਕਿਹੜਾ ਕੰਮ ਕਿਸ ਤਰ੍ਹਾਂ ਕਰਨ ਨੂੰ ਕਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਹਮੇਸ਼ਾ ਕਿਹਾ ਕਿ ਭਾਈ ਹੱਕ ਸੱਚ ਦੀ ਕਿਰਤ ਕਰੋ, ਕੰਮ ਕਰਨ ਤੋਂ ਤਾਂ ਕਦੇ ਵੀ ਰੋਕਿਆ ਹੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਜੋ ਵੀ ਤੈਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ ਨਾ, ਉਹ ਵੀ ਨਿਭਾਉਣੀਆਂ ਨੇ, ਪਰ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ ਨਾਲ ਨਾਮ ਜਪਣਾ ਵੀ ਜ਼ਰੂਰੀ ਆ। ਤਾਂ ਬਸ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਨਾਮ ਜਪਣਾ ਹੈ, ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਹੈ, ਤਾਂ ਦੇਖਣਾ ਇਹ ਗਰੀਬੀ, ਪੈਸੇ ਦੀ ਤੰਗੀ ਜ਼ਰੂਰ ਦੂਰ ਹੋ ਜਾਂਦੀ ਹੈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਨੇ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਦੁੱਖ ਤਕਲੀਫ ਆਉਂਦੀ ਆ, ਭਾਵੇਂ ਸਰੀਰਕ ਤੌਰ ਤੇ ਕੋਈ ਦੁੱਖ ਆ ਗਿਆ, ਭਾਵੇਂ ਸਾਨੂੰ ਕੋਈ ਆਰਥਿਕ ਤੌਰ ਦੇ ਉੱਤੇ ਪੈਸੇ ਦੀ ਤੰਗੀ ਦਾ ਸਾਹਮਣਾ ਕਰਨਾ ਪੈ ਗਿਆ, ਕਦੇ ਵੀ ਆਪਣੇ guru ਦਾ ਦਰ ਨਹੀਂ ਛੱਡਣਾ। ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਜਿੰਨਾ ਹੀ ਸਿੱਖ ਦਾ ਆਪਣੇ guru ਦੇ ਉੱਤੇ ਭਰੋਸਾ ਪੱਕਾ ਹੋਵੇਗਾ ਨਾ, ਓਨਾ ਹੀ ਉਹਦੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਦੀ ਜਾਵੇਗੀ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਹੀ ਸਾਡੀ ਪਰਖ ਦੇ ਲਈ ਆ। ਸਤਿਗੁਰ ਸੱਚੇ ਪਾਤਸ਼ਾਹ ਪਰਖ ਕਰਦੇ ਨੇ ਕਿ ਇਹ ਮੇਰਾ ਪਿਆਰਾ, ਦੇਖਾਂ ਤਾਂ ਸਹੀ ਇਹਦਾ ਮੇਰੇ ਉੱਤੇ ਭਰੋਸਾ ਕਿੰਨਾ ਕੁ ਆ। ਅਤੇ ਜਿਨ੍ਹਾਂ ਦੇ ਭਰੋਸੇ ਪੱਕੇ ਨੇ ਉਹਨਾਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮੰਗਤੇ ਦਾ ਵੀ ਭਾਂਡਾ ਦੇਖ ਕੇ ਖੈਰ ਪਾਈ ਜਾਂਦੀ ਆ।
ਕਿਉਂਕਿ ਅੱਧਾ ਕਿੱਲੋ ਦੇ ਭਾਂਡੇ ਦੇ ਵਿੱਚ ਕਿੱਲੋ ਦੋ ਕਿੱਲੋ ਚੀਜ਼ ਪਾ ਕੇ ਨਹੀਂ ਨਾ ਆਪਾਂ ਦੇ ਸਕਦੇ, ਜੇ ਪਾਵਾਂਗੇ ਤਾਂ ਉਹ ਉੱਪਰ ਦੀ ਉਛਲ ਜਾਵੇਗੀ। ਉਸੇ ਹੀ ਤਰ੍ਹਾਂ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਕੋਈ ਵੱਡੀ ਦਾਤ ਦੇਣੀ ਹੁੰਦੀ ਹੈ ਨਾ, ਪਹਿਲਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਜ਼ਰੂਰ ਆਉਂਦੀ ਆ, ਉਹ ਸਾਡੀ ਪਰਖ ਹੁੰਦੀ ਆ। ਵਾਹਿਗੁਰੂ ਜੀ ਵੀ ਸਾਨੂੰ ਟੁਣਕਾ ਕੇ ਦੇਖਦੇ ਨੇ, ਭਾਂਡਾ ਚੈੱਕ ਕਰਦੇ ਨੇ ਵੀ ਜਿਸ ਭਾਂਡੇ ਵਿੱਚ ਮੈਂ ਖੈਰ ਪਾਉਣ ਲੱਗਾ ਹਾਂ, ਇਹ ਭਾਂਡਾ ਇਸ ਖੈਰ ਨੂੰ ਸੰਭਾਲ ਵੀ ਲਵੇਗਾ। ਤਾਂ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ ਤੋਂ ਕਦੇ ਨਹੀਂ ਘਬਰਾਉਣਾ। ਖਾਸ ਕਰਕੇ ਪੈਸੇ ਦੀ ਤੰਗੀ, ਪੈਸੇ ਦੀ ਕਮੀ ਕਰਕੇ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ। ਗੁਰੂ ਸਾਹਿਬ ਜੀ ਨੇ ਸੋਹਣਾ ਸਰੀਰ ਦਿੱਤਾ ਹੈ ਨਾ, ਇਹਦੇ ਨਾਲ ਰੱਜ ਕੇ ਮਿਹਨਤ ਕਰੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਦੱਬ ਕੇ ਵਾਹ, ਰੱਜ ਕੇ ਖਾ। ਜਿੰਨਾ ਹੀ ਮਿਹਨਤ ਕਰਾਂਗੇ, ਸਾਡੀ ਕੀਤੀ ਹੋਈ ਮਿਹਨਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਵਰਤਣਗੇ। ਇਹ ਭਾਵੇਂ ਲਿਖ ਕੇ ਰੱਖ ਲਓ। ਸਾਡੇ ਵੱਲੋਂ ਕੀਤੀ ਹੋਈ ਸੱਚੀ ਸੁੱਚੀ ਮਿਹਨਤ, ਸਾਡੇ ਵੱਲੋਂ ਕੀਤੀ ਹੋਈ ਸੇਵਾ, ਸਾਡੇ ਵੱਲੋਂ ਕੀਤੀ ਹੋਈ ਭਜਨ ਬੰਦਗੀ ਕਦੇ ਵੀ ਬਿਰਥਾ ਨਹੀਂ ਜਾਂਦੀ। ਇੱਕ ਨਾ ਇੱਕ ਦਿਨ ਇਹਦਾ ਫਲ ਸਾਡੀ ਝੋਲੀ ਦੇ ਵਿੱਚ ਜ਼ਰੂਰ ਪੈਂਦਾ ਹੈ। ਬਸ ਸਬਰ ਰੱਖਣਾ ਚਾਹੀਦਾ ਹੈ, ਭਰੋਸਾ ਰੱਖਣਾ ਚਾਹੀਦਾ ਹੈ। ਫਿਰ ਤਾਂ ਜਦੋਂ ਗੁਰੂ ਪਾਤਸ਼ਾਹ ਦੇਣ ਤੇ ਆਉਂਦੇ ਆ ਨਾ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ, ਸੰਭਾਲਿਆਂ ਵੀ ਦਾਤਾਂ ਸੰਭਾਲੀਆਂ ਨਹੀਂ ਜਾਂਦੀਆਂ।